ਪਿੰਡ ਪੱਕੋ ਕੇ ਟਾਲੀ ਸਾਧ ਦੀ ਰਹਿਣ ਵਾਲੀਆਂ ਪਰ ਜੀ ਮੇਰਾ ਮਤਲਬ ਵਿਧਨ ਹੜ ਆਇਆ ਬਹੁਤ ਨੁਕਸਾਨ ਹੋ ਗਿਆ ਵਾ ਮਤਲਬ ਸਾਰਾ ਕੋਸ਼ੀ ਕੱਚਾ ਘਰ ਹੀ ਛੱਤ ਵੀ ਡਿੱਗ ਗਈ ਆ ਨਾ ਆਪਾਂ ਕੋ ਕਾਢ ਹੀ ਸਕੇ ਆ ਨਾ ਬੱਚਿਆਂ ਦੇ ਕੱਪੜੇ ਵਗੈਰਾ ਨਾ ਆਪਾਂ ਆਪਣਾ ਖਾਣ ਪੀਣ ਦਾ ਸਮਾਨ ਵੀ ਨਹੀਂ ਕਾਢ ਸਕ ਸਕੇ ਵੀ ਜਿਹੜਾ ਰਾਸ਼ਨ ਅੰਦਰ ਪਿਆ ਹੀ ਉਹ ਹੀ ਕਾਢ ਲਈਏ ਬੱਸ ਆਪਾਂ ਬੱਚੇ ਲੈ ਕੇ ਬਾਹਰ ਚੱਲ ਗਏ ਆ ਮੇਰੀ ਇਹ ਮੇਰਾ ਹੁਣ ਸ਼ਾਹ ਪਾਜੀ ਇੱਥੇ ਇਹਨਾਂ 9 9 ਫੁੱਟ ਪਾਣੀ ਸੀ ਇੱਥੇ 4 ਦਿਨ ਤੇ ਪਾਣੀ ਵੀ ਨਹੀਂ ਲੱਥਿਆ ਜਿੰਦਾ ਜੱਟਾਂ ਦੇ ਘਰਾਂ ਦੇ ਉੱਥੇ ਬਿੱਠੇ ਰਹਿੰਦੇ ਕਾਨਾਂ ਦੇ ਬੱਚੇ ਨੇ ਗੁਜ਼ਾਰਾ ਫਿਰ ਕਿਸਤੀਆਂ ਤੇ ਮਤਲਬ ਫੋਜੀ ਰਾਸ਼ਨ ਦੇ ਕੇ ਜਾਂਦੇ ਰਹਿਆ ਤੇ ਉਹ ਖਾਂਦੇ ਕੰਮ ਕੀ ਕਰਦੇ ਸੀ ਪਾਜੀ ਦਿਹਾੜੀ ਲਾਉਂਦੇ ਇੱਥੇ ਗੋਭੀ ਲੱਗਦੀ ਸੀ ਬਸ ਦਿਹਾੜੀ ਜਾਂਦੇ ਹੁੰਦੇ ਹੁਣ ਫਿਰ ਗੁਜ਼ਾਰਾ ਕਿਦਾਂ ਹੁਣ ਪਾਜੀ ਇੰਦਾ ਰਾਸ਼ਨ ਦੇ ਕੇ ਜਾਂਦੇ ਉਹ ਬੱਚਿਆਂ ਨੂੰ ਪਕਾ ਕੇ ਤੇ ਖਵਾਲੀ ਜਾਂਦੇ ਆ ਰਾਸ਼ਨ ਤੇ ਚਲੋ ਦੇਣ ਦੇ ਪਰ ਮਕਾਨ ਕਿੱਦਾਂ ਹੋਣ ਹੁਣ ਪਾਜੀ ਮਕਾਨ ਇਦਾਂ ਹੀ ਆ ਹਜੇ ਮਤਲਬ ਬੱਚਾ ਮੇਰਾ 7 ਸਾਲ ਦਾ ਹੀ ਤੇ ਉਹ ਮੇਰੇ ਭੈਣ ਭਰਾਵਾਂ ਗਾੜੀ ਇਹੋ ਮੇਰੀ ਬੇਨਤੀ ਆ ਮੇਰੀ ਮਦਦ ਕੀਤੀ ਜਾਵੇ ਮੇਰਾ ਭਾਂਵੇਂ ਇੱਕ ਹੀ ਕਮਰਾ ਪਾ ਕੇ ਮੈਨੂੰ ਦੇ ਦਿਓ ਮੈਂ ਆਪਣੇ ਬੱਚਿਆਂ ਬੱਚੇ ਲੈ ਕੇ ਆਪਣੇ ਘਰ ਬੈ ਸਕਾਂ ਹਾਂ ਸੇਵਾ ਸਮਾਜ ਸੇਵਾ ਕੋ ਬਹੁਤ ਜ਼ਿਆਦਾ ਤੋਂ ਮੰਨਦੇ ਪਰ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਕਿ ਬਹੁਤ ਸੇਵਾ ਕਰਦੇ ਪਰ ਲੋਕੀ ਦਾਨ ਬਹੁਤ ਕਰਦੇ ਹਾਂ ਹਾਂਜੀ ਪਾਜੀ ਦਾਨ ਕੱਪੜੇ ਵਗੈਰਾ ਵੀ ਦੇਣ ਡੇ ਰਾਸ਼ਨ ਵੀ ਦੇਣ ਡੇ ਸਾਰਾ ਕੁਝ ਦੇਣ ਡਿਆ ਤੁਸੀਂ ਮੈਂ ਆ ਤੇ ਅੰਨੀ ਭਾਵੇਂ ਰਾਸ਼ਨ ਭਾਵੇਂ ਮੈਨੂੰ ਦੋ ਭਾਵੇਂ ਨਾ ਦੋ ਮੈਨੂੰ ਇੱਕ ਕਮਰਾ ਪਾ ਕੇ ਤੇ ਦੇ ਸਕੋ ਬਸ ਰਹਿਣ ਵਾਸਤੇ ਨਹੀਂ ਕੁਝ ਹਾਂਜੀ ਰਹਿਣ ਵਾਸਤੇ ਨਹੀਂ ਆ ਛੱਤ ਵੀ ਡੇਗੀ ਆ ਆਪਣੇ ਵਿਹੜੇ ਚ ਤੰਬੂ ਲਾ ਕੇ ਬਿਠੇ ਆ ਬਸ ਦੇਖੇ ਜੇ ਤੇ ਮੰਗਿਆ ਹੀ ਤੇ ਤੋਰ ਚ ਇੱਕ ਕੰਮ ਵੀ ਗਿਆ ਹੱਤੋਂ ਹਾਂਜੀ ਹਾਂਜੀ ਭਾਜੀ ਇਦਾਂ ਹੀ ਆ ਹੁਣ ਟੈਂਪਾਸ ਤੇ ਕਰਨਾ ਪੈਣਾ ਵਾ ਮੋਬਾਈਲ ਨੰਬਰ ਕੀ ਦਲਾਂ ਮੇਰਾ 95924 19264 ਪ੍ਰਕਾਸ਼ ਸਿੰਘ ਕੀ ਕੰਮ ਕਰਦੇ ਹੋ ਦਿਹਾੜੀ ਦੱਪਾ ਜੀ ਜਦੋਂ ਪਾਣੀ ਆਇਆ ਕੀ ਹਾਲਤ ਸੀ ਘਰ ਦੇ ਇੱਥੇ ਬਹੁਤ ਮਾੜੇ 9 ਫੁੱਟ ਪਾਣੀ ਆ ਗਿਆ ਘਰ ਡੁੱਬਾ ਹੀ ਰਹੀ ਜੱਟਾਂ ਘਰ ਜਾ ਕੇ ਫਿਰ ਰਾਤ ਕੱਟੀ ਆ ਛੋਟੇ ਛੋਟੇ ਬੱਚੇ ਜਦੋਂ ਪਾਣੀ ਦਾ ਪਤਾ ਲੱਗਾ ਫਿਰ ਕਿੱਦਾਂ ਨਿਕਲੇ ਬੱਚੇ ਬਹੁਤ ਔਖੇ ਨਿਕਲੇ ਆ ਜੀ ਪਾਣੀ ਛੁਗੇ ਆ ਥੈਲੀ ਤੇ ਫਿਰ ਰੋਟੀ ਪਾਣੀ ਦਾ ਕਿੱਦਾਂ ਚੱਲਦਾ ਸੀ ਰੋਟੀ ਪਾਣੀ ਫਵਜੀ ਆਉਂਦੇ ਸੀ ਬੇੜੀ ਤੇ ਤੋਂ ਥੋੜਾ ਬੋਤਾ ਬੱਚਿਆਂ ਨੂੰ ਦੇ ਜਾਂਦੇ ਇਹਨੇ ਕਿ ਬੱਚਿਆਂ ਨੂੰ ਸੰਭਾਲਣਾ ਬੜਾ ਔਖਾ ਹੁੰਦਾ ਹਾਂਜੀ ਹਾਂਜੀ ਬਹੁਤ ਜ਼ਿਆਦਾ ਕਿਉਂਕਿ ਮਕਾਨ ਵੀ ਢੱਟ ਗਿਆ ਤੁਹਾਡਾ ਤੇ ਮਕਾਨ ਵੀ ਕਿਹਾ ਭਾਜੀ ਕੰਮਕਾਰ ਵੀ ਬੰਦੇ ਆ ਹੋ ਗਿਆ ਸਾਰਾ ਕੁਝ ਦਿਹਾੜੀਦਾਰ ਬੰਦੇ ਆ ਕੰਮ ਕੀ ਕਰਦੇ ਤੁਸੀਂ ਆਹੋ ਗੋਬੀ ਦਾ ਕੰਮ ਹੀ ਭਾਜੀ ਦਿਹਾੜੀ ਲਾ ਲਈ ਦੀ ਤੇ ਖਾਲੀ ਦੀ ਆਹ ਕਿਹਦੀ ਗੋਬੀ ਵੀ ਗਈ ਹਾਂਜੀ ਸਾਰਾ ਕੁਝ ਗਿਆ ਅੱਜ